ਫਿਰ ਘੇਰ ਲੂਗਾ, ਸਵਾਦ ਆਊਗਾ।
ਪੁੱਤ ਹੁਣ।
ਤੈਂ ਤੇਲ ਪਾਉਣ ਜਾਣਾ, ਜੇ ਨਾਕਾ ਲਾ ਲਿਆ ਤੈਨੂੰ ਔਖਾ ਹੋ ਜਾਣਾ। ਸਾਡਾ ਨਾਲ ਜੇ ਚੱਲ ਵੀ ਜਾਣਾ, ਜੇ ਨਾਕਾ ਤੇ ਪੰਪ ਪਰ ਲਾ ਲਿਆ ਫਿਰ ਔਖਾ ਹੋਣਾ।
ਯਾਰ ਤੁਹਾਡੀ ਸਿਫਾਰਸ਼ ਵੀਰੇ ਜ਼ਿਆਦਾ ਹੈ।
ਹਾਂ।
ਮੈਨੂੰ ਨਹੀਂ ਪਤਾ ਵੀ ਕਿਆ ਹੈ ਕਿਆ ਨਹੀਂ। ਉਹ ਬੰਦੇ 4-4 ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਤੈਨੂੰ ਕਹੇ ਨੂੰ?
ਹੈਂ, ਮੈਨੂੰ ਤਾਂ ਕੱਲੇ ਗਿਆ ਮੈਂ ਤਾਂ।
ਤਾਂ ਪੁੱਤ ਐ
ਕੱਲ ਮਸ਼ੀਨ ਜਾਂਦੀ ਦੇਖ ਲਈ ਮੈਂ।
ਫਿਰ ਘੇਰ ਲੂਗਾ, ਸਵਾਦ ਆਊਗਾ।
ਪੁੱਤ ਹੁਣ।
ਤੈਂ ਤੇਲ ਪਾਉਣ ਜਾਣਾ, ਜੇ ਨਾਕਾ ਲਾ ਲਿਆ ਤੈਨੂੰ ਔਖਾ ਹੋ ਜਾਣਾ। ਸਾਡਾ ਨਾਲ ਜੇ ਚੱਲ ਵੀ ਜਾਣਾ, ਜੇ ਨਾਕਾ ਤੇ ਪੰਪ ਪਰ ਲਾ ਲਿਆ ਫਿਰ ਔਖਾ ਹੋਣਾ ਤੈਨੂੰ। ਧੱਕਾ।
ਇਹਦੇ ਨਾਲ, ਇਹਦੇ ਨਾਲ।
ਹਾਂ। ਦੇਖ ਨਾਲੇ ਮੈਂ ਕਿਹਾ ਤੇਲ ਪਾਉਣ ਜਾਂਦਾ ਤੂੰ ਉੱਧਰ, ਵੀ ਤੂੰ ਨਾਲੇ ਵੱਢਿਆ।
ਹਾਂ।
ਬਸ ਥੱਲੇ ਹੀ ਉਤਰਨਾ, ਵੱਢ ਦੇਣੇ। ਕਿੱਲੇ ਨੂੰ ਕਿੰਨਾ ਟਾਈਮ ਲੱਗਦਾ? 1.5 ਕਿੱਲੇ ਨੂੰ। ਲੋ ਜੀ ਬਾਈ, ਸਤਿ ਸ੍ਰੀ ਅਕਾਲ। ਇਹਦਾ ਪੰਚ ਪਹੁੰਚਿਆ।
ਸਤਿ ਸ਼੍ਰੀ ਅਕਾਲ ਜੀ।
ਚਾਚੇ।
ਹਾਂ।
ਬਾਈ, ਆਹ ਬੰਦੇ ਨਾਲ ਹੋ ਰਿਹਾ ਧੱਕਾ।
ਇਹਦੇ ਨਾਲ, ਇਹਦੇ ਨਾਲ।
ਹਾਂ। ਦੇਖ ਨਾਲੇ ਮੈਂ ਕਿਹਾ ਤੇਲ ਪਾਉਣ ਜਾਂਦਾ ਤੂੰ ਉੱਧਰ, ਵੀ ਤੂੰ ਨਾਲੇ ਵੱਢਿਆ।
ਹਾਂ।
ਬਸ ਥੱਲੇ ਹੀ ਉਤਰਨਾ, ਵੱਢ ਦੇਣੇ। ਕਿੱਲੇ ਨੂੰ ਕਿੰਨਾ ਟਾਈਮ ਲੱਗਦਾ? 1.5 ਕਿੱਲੇ ਨੂੰ। ਹੁਣ ਇਹਨੇ ਲੈਣਾ ਟਰਾਲਾ ਹੋਰ ਆ।
ਤੇਰੇ ਵਾਲਾ ਕੰਮ ਹੋ ਜਾਣਾ ਤਾਂ ਚੜ੍ਹਨੀ ਕੋਈ ਨਹੀਂ ਦਿੱਤੇ ਤੇ।
ਕਾਹਦੇ?
ਐ ਇੱਕ ਲੱਤ ਤੋਂ ਉੱਪਰ ਨੂੰ।
ਤੂੰ ਪਹਿਲਾਂ ਹੀ ਕਾਹਨੂੰ ਕਹੀ ਜਾਂਦਾ, ਤਾਰ ਤਾਂ ਲੈ, ਚੜ੍ਹਾ ਤਾਂ ਦਊਂਗਾ ਹੀ।
ਉਹ ਐ ਘੁਮਾ ਕੇ ਐ ਚੜਾ ਦੇਣੀ ਦੀ ਉੱਪਰ ਨੂੰ ਐ। ਆਪਾਂ ਨੂੰ ਦੱਸਣਾ ਨਹੀਂ।
ਹਾਂ, ਤੂੰ ਮਸਲਾ ਦੱਸ ਕਿਆ ਏ?
ਮਸਲਾ ਕਿਆ ਤੇਰਾ?
ਕਣਕ ਬਣਾਉਣੀ ਸੀ, ਵੱਢ ਦੇਣੀ।
ਓਏ ਕਾਲੇ, ਓਏ ਕਾਲੇ।
ਸਵੇਰ ਦੇ ਤਿਆਰ।
ਉਰੇ ਆ ਭਾਈ।
ਇਹਦੀ ਵੱਢਦੇ ਯਾਰ।
ਯਾਰ ਤੁਹਾਡੀ ਸਿਫਾਰਸ਼ ਵੀਰੇ ਜ਼ਿਆਦਾ ਹੈ।
ਹਾਂ।
ਮੈਨੂੰ ਨਹੀਂ ਪਤਾ ਵੀ ਕਿਆ ਹੈ ਕਿਆ ਨਹੀਂ। ਉਹ ਬੰਦੇ 4-4 ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਤੈਨੂੰ ਕਹੇ ਨੂੰ?
ਹੈਂ, ਮੈਨੂੰ ਤਾਂ ਕੱਲੇ ਗਿਆ ਮੈਂ ਤਾਂ।
ਤਾਂ ਪੁੱਤ ਐ
ਕੱਲ ਮਸ਼ੀਨ ਜਾਂਦੀ ਦੇਖ ਲਈ ਮੈਂ।
ਫਿਰ ਘੇਰ ਲੂਗਾ, ਸਵਾਦ ਆਊਗਾ।
ਪੁੱਤ ਹੁਣ।
ਤੈਂ ਤੇਲ ਪਾਉਣ ਜਾਣਾ, ਜੇ ਨਾਕਾ ਲਾ ਲਿਆ ਤੈਨੂੰ ਔਖਾ ਹੋ ਜਾਣਾ। ਸਾਡਾ ਨਾਲ ਜੇ ਚੱਲ ਵੀ ਜਾਣਾ, ਜੇ ਨਾਕਾ ਤੇ ਪੰਪ ਪਰ ਲਾ ਲਿਆ ਫਿਰ ਔਖਾ ਹੋਣਾ ਤੈਨੂੰ। ਪੰਪ ਪਰ ਤੇ ਜਾਂਦਾ ਹੋਇਆ ਵੱਢ ਜੀਂ। ਕੱਲ ਨੂੰ ਨਹੀਂ, ਪਰਸੋਂ ਨੂੰ ਵੱਢ ਦੇ।
ਪਰਸੋਂ ਨੂੰ ਵੱਢ ਦੇ, ਪਰਸੋਂ ਨੂੰ ਵੱਢ ਦੇ।
ਵੱਢ।
ਹਾਂ।
ਅੱਜ ਨਹੀਂ ਵੱਢਦੀ, ਜੇ ਤੇਲ ਪਾਉਣ ਜਾਊਂਗਾ।
ਦੇਖ ਲਾ, ਨਹੀਂ ਉਹ ਫੋਰਮੈਨ ਨੂੰ ਕਿਹੜਾ ਕਰ ਲਾ, ਦੇਖੀ। ਆ ਜਾਓ ਜੀ, ਆ ਜਾਓ।
ਨਹੀਂ, ਇੱਕ ਮੈਂ ਸਵਰਾਜ ਵਾਲੇ ਦੀ ਲੈ ਕੇ ਨਹੀਂ ਪੈਣੀ।
ਇਹ ਵੀ ਟੌਂਟ ਮਾਰਦਾ ਹੈ।
ਅਬੇ ਸਾਲੇ ਆਪੇ ਵੱਢ ਲੈਣੀ, ਅੱਗੇ ਤਾਂ ਆਪੇ ਵੱਢ ਲੈਂਦੇ ਆ ਇਹ।
ਉਹ ਮੈਂ ਹੀ ਕਿਹਾ, ਮੈਂ ਕਿਹਾ ਤੁਸੀਂ ਵਢਾ ਕੇ ਪਰਾਂ ਕਰੋ ਤੂੜੀ, ਇਹਨਾਂ ਨੇ ਇੰਨੀ ਕਿਆ ਕਰਨੀ, ਡੰਗਰ ਤਾਂ ਹੈ ਨਹੀਂ ਹੁਣ।
ਲੈ।
ਇੱਕ ਮੈਂ ਇੱਕ ਗਏ ਆ।
ਤੇ ਤੂੜੀ ਥੋੜਾ ਮੁੱਲ ਲੈਂਦੀ ਫਿਰ ਤੁਸੀਂ।
ਇੱਕ ਸਰ ਜਾਣਾ ਉਹਦੇ ਨਾਲ।
ਸਾਲ ਹੋ ਗਏ ਉਹਨੂੰ ਕੁੱਪਣ, ਹਜੇ ਤੱਕ ਨਹੀਂ ਖਤਮ ਹੋਇਆ।
ਲੈ, ਪਾਉਂਦੇ ਹੀ ਨਹੀਂ।
ਮੈਂਸ ਵੇਚਤੀ, ਗੈਂ ਰੱਖ ਲਈ ਹੁਣ।
ਛੇਲੇ ਨਹੀਂ ਤੇ ਖਾਂਦੇ।
ਮੈਂਸ ਲੱਖ ਰੁਪਏ ਦੀ ਵੇਚੀ ਮੁੰਡੇ ਨੇ।
ਛੇਲੇ ਨਹੀਂ ਤੇ ਖਾਂਦੇ ਤੂੰ।
ਲੱਖ ਦੀ, ਪੂਰੇ ਲੱਖ ਦੀ ਡੈਡੀ ਨੇ ਸੌਦਾ ਕਰਾਇਆ।
ਲੱਖ ਦਾ ਲਿਆ ਕੇ ਤੇ
ਲੈ ਗਿਆ, ਗੈਂ ਲੈ ਆਂਦੀ, ਟਰੈਕਟਰ ਲੈ ਆਂਦਾ।
ਮੈਂਸ ਵੇਚਤੀ, ਗੈਂ ਮੰਡ ਚ ਲੈ ਆਇਆ।
ਚੀਜ਼ਾਂ ਲੈ ਆਂਦੀ ਮੈਂ ਤਾਂ।
ਗੁਰਦੁਆਰੇ ਚੋਂ।
ਹੋਰ ਦਿਮਾਗ, ਗੈਸ ਊ ਵੀ ਪਈ।
ਵੇਚ ਕੇ ਦੋ ਲਿਆਂਦੇ।
ਗੈਸ ਊ ਵੀ ਪਈ।
ਹਾਂ, ਦੇਖ ਲੈ ਫਿਰ।
ਤੂੰ ਬੌਲੀ ਖਾਣੀ ਆ, ਉਹ ਦੱਸ।
ਨਾ।
ਬੌਲੀ ਖਾਣੀ ਆ। ਐ ਕਿਹਾ ਤੇਰੀ ਸੇਵਾ ਕਰੂੰਗੇ, ਤੂੰ ਵੱਢਣ ਆ ਜਾ ਇੱਕ ਵਾਰੀ ਸਾਡੇ।
ਮੈਨੂੰ ਕਹਿੰਦਾ ਬਰਫੀ ਦਾ ਡੱਬਾ ਲੈ ਕੇ ਆ। ਮੈਂ ਖੋਏ ਵਾਲੀ ਬਰਫੀ ਲੈ ਕੇ ਆਊਂਗਾ, ਪਹਿਲਾਂ ਵੱਢ ਦੇ।
ਕਿਹਾ ਕਿਸੇ ਨੇ?
ਪੰਚ ਆ ਬਾਈ, ਪੰਚ ਕੰਮ ਤਾਂ ਲੈਣੇ ਆ ਮੈਂ।
ਹੈਂ, ਮੰਨਣੀ ਪੈਣੀ ਸਰਪੰਚਾ, ਤੈਨੂੰ ਮੰਨਣੀ ਪੈਣੀ ਪੰਚ ਦੀ, ਥੱਲੇ ਵਾਲੇ ਬੰਦੇ ਬਿਨਾਂ ਕੰਮ ਨਹੀਂ ਹੋਣੇ ਤੇਰੇ।
ਸਹੀ ਗੱਲ ਆ।
ਹੈਂ, ਇਹ ਜ਼ਰੂਰੀ ਆ। ਲਓ ਜੀ ਬਾਈ, ਨਿਬੜ ਗਿਆ ਗੱਗੇ ਦਾ। ਬਾਕੀ ਹੁਣ ਪੰਚ ਦਾ ਦੇਖਦੇ ਕਦ ਨੰਬਰ ਲੱਗਦਾ। ਵੈਸੇ ਤਾਂ ਮੈਂ ਕੱਲ ਨੂੰ ਖਾਲੀ
ਮੇਰਾ ਤਾਂ ਬਈ ਪਰਸੋਂ ਤੋਂ ਪਹਿਲਾਂ ਲੱਗਦਾ ਨਹੀਂ ਨੰਬਰ।
ਕੋਈ ਨਾ, ਚੱਲ ਮੇਰਾ ਵੱਢ ਹੋ ਜਾਊਗਾ।
ਉਹ ਕਿਤੇ ਨਹੀਂ ਖੜਾ।
ਆ ਚਾਚੇ ਦੀ ਸਾਰੀ ਹੋ ਖੜੀ ਆ। ਚਾਚੇ, ਉੱਤੇ ਤਾਂ ਇਹ ਲੱਗੂ ਟਾਈਮ ਹਨਾ?
ਹੈਂ?
ਉੱਥੇ ਟਾਈਮ ਲੱਗੂ।
ਐਤਵਾਰ ਨੂੰ ਵੱਢਣੀ ਅਸੀਂ, ਕਾਲੇ ਨੇ ਵੀ, ਅਸੀਂ ਵੀ ਉੱਥੇ।
ਵੀ ਇਕੱਠੀ ਹੋ ਨਾ। ਫਿਰ ਟਰਾਲਾ ਧੰਦੇ ਵਾਲਾ ਹੈਗਾ ਨਾ, ਲਾਪਰੀ ਵਾਲਾ ਵੀ ਆ।
ਲਾਪਰੀ ਦਾ ਮਿਲ ਜੂ ਟਰਾਲਾ।
ਮੇਰੇ ਵਾਲਾ ਵੀ ਵਿਹਲਾ ਹੋ ਜਾਣਾ।
ਤੇਰੇ ਵਾਲਾ ਠੀਕ ਹੈ ਟਾਇਰ ਟੂਰ?
ਹਾਂ, ਹੁਣ ਤਾਂ ਕਰਾਤਾ ਓਕੇ, ਸਾਰਾ ਚੈੱਕ ਆ।
ਖੂਹ ਭਰਿਆ।
ਸੈਲਰ 'ਚ ਵੀ ਚੈੱਕ ਹੋ ਗਿਆ। ਇਹ ਤਾਂ ਹੁਣ ਆਪਣੇ ਵੱਢੂ ਆ ਨਾ।
ਹਾਂ, ਹੁਣ ਆਪਣੇ ਵੱਢੂਗਾ ਟਾਈਮ।
ਹਾਂ, ਇਹੀ ਟਾਈਮ।
ਗੈਲ ਵੱਢੀ ਜਾਵੇ ਫਿਰ ਆਪਣੀ।
ਚਾਹੀਦੀ ਆ। ਇੱਕ ਸਾਲ ਰਾਤ ਨੂੰ ਸਾਰੀ ਰਾਤ ਚਲਾ ਕੇ ਰੱਖੀ ਮਸ਼ੀਨ ਅਸੀਂ। ਇਹਨੇ ਮੈਨੂੰ ਫੋਨ ਕਰ ਲਿਆ, ਅੱਜ ਵੀ ਤੂੰ ਤਾਂ ਨਹੀਂ? ਨਹੀਂ, ਜਸ਼ਨ ਨਹੀਂ ਤੇ ਡਰਾਈਵਰ ਤਾਂ ਆਪਾਂ ਸੌਂ ਗਿਆ ਤਾਂ ਇਹ ਆਪੇ ਵੱਢੀ ਗਿਆ ਸਾਰੀ ਰਾਤ। ਸਾਰੀ ਇਹਨੇ ਵਢਾ ਕੇ ਗਏ ਅਸੀਂ ਰਾਤ ਨੂੰ। ਉਹ ਕਰਦੇ ਕਰਦੇ ਜਾ ਕਰਿਆ ਸਕੂਟਰੀ ਉਰੀ ਨੂੰ ਲਿਆ, ਉਰੀ ਨੂੰ ਚੱਕ ਲਿਆ।
ਚੱਕ ਲੈ ਜਾ।
ਮੋਟਰਸਾਈਕਲ ਚੱਲੀਏ ਆਪਾਂ ਵੀ।
ਚਲੋ ਫਿਰ।
ਲਿਆ ਚੱਕੋ। ਲਿਆ ਬਿਠਾ ਲੈ।
ਲੋ ਜੀ ਬਾਈ, ਲੱਗੇ ਵੇ ਆਪਾਂ ਹੁਣ ਹੀਰੇ ਜੋਗਾ ਜਵਾ ਵੱਢਣ।
ਇਹ ਜਵਾ ਬਾਈ ਜਿਹੜਾ ਪਕਾਇਆ ਤਾਂ ਆਪਾਂ ਨੇ, ਇਹ ਵੱਢਣ ਲੱਗੇ ਵੇ ਅਸੀਂ। ਇਹ ਅਸੀਂ ਟੁੱਕ ਦਿੰਨੇ ਆ, ਟੁੱਕ ਕੇ ਐਂ ਪਾ ਦਿੰਨੇ ਆ ਫਿਰ ਵਿੱਚ। ਆ ਦੇਖੋ, ਇਹ ਬੀਜ ਵੀ ਬਹੁਤ ਤਕੜਾ ਲਿਆਂਦਾ ਹੋਇਆ ਐਨ ਵਧੀਆ ਹੈ ਜੀ। ਇੱਕ ਚ ਦੋ ਦੋ ਦਾਣੇ ਆ, ਵਧੀਆ ਬੀਜ ਆ ਇਹ ਪੂਰਾ। ਮੋਟਾ ਮੋਟਾ ਅਸੀਂ ਉੱਪਰ ਤੇ ਵੱਢ ਲੈਣਾ ਹੁਣ। ਬਾਕੀ ਤਾਂ ਇਹ ਇੱਧਰ ਕਣਕ ਵਢਾ ਲਈ ਅੱਜ ਅਸੀਂ ਸਾਰੀ।
ਸਾਰੀ ਇੱਧਰ ਤੇ।
ਉਹ ਰਹਿ ਗਈ ਬਸ।
ਆਹ ਰਹਿ ਗਈ।
ਜੱਗੇ ਇਹਨਾਂ ਨੇ ਵੀ ਨਿਬੇੜਤੀ ਉਰੇ। ਉਹ ਜੱਗੇ ਇਹਨਾਂ ਨੇ ਵੀ ਸਾਰੀ ਵਢਾਤੀ, ਆਪਾਂ ਨੇ ਵੀ। ਆਹ ਆਪਾਂ ਨੇ ਘਰਾਂ ਰੱਖਣੀ ਆ, ਇਹ ਥੋੜ੍ਹੀ ਐਨ ਪਕਾ ਕੇ।
ਮਤਲਬ ਕਿ ਆਹ ਵਾਲਾ ਏਰੀਆ ਅੱਧਲਾ ਆਪਣੇ ਕੰਨੀ ਤੇ ਹੋ ਗਿਆ ਕੰਮ ਇੱਧਰ ਤੇ ਸਾਰਾ।
ਹਾਂ, ਬਾਕੀ ਆ ਬਈ ਪਪੂਲਰ ਵਾਲੀ ਰਹਿ ਗਈ, ਇਹ ਤਾਂ ਭਈਏ ਭੁਈਏ ਵੱਢਣਗੇ। ਆ ਇੱਧਰ ਤਾਂ ਸਾਡੇ ਖਤਮ ਆ ਬਾਈ ਸੀਜ਼ਨ, ਇੰਨਾ ਕੁ ਹੁੰਦਾ ਦੇਖ ਲਓ, ਕਿਉਂਕਿ ਹੁਣ ਬੂਟਾ ਜ਼ਿਆਦਾ ਹੋ ਗਿਆ ਸਾਰੇ ਪਾਸੇ। ਘੁਮਾਈ ਕੈਮਰਾ ਦੇਖ, ਕੋਈ ਇਹੋ ਜਗ੍ਹਾ ਨਹੀਂ ਵੀ ਐਂ ਦੇਖ ਲਓ, ਕਿੱਲਾ ਟੱਪ ਵੀ ਸਾਰੇ ਬੂਟੇ। ਆਪਣਾ ਏਰੀਆ ਆਹ ਰਹਿ ਗਿਆ ਇੰਨਾ ਕੁ ਖਾਲੀ, ਬਾਕੀ ਕੋਈ ਖਾਲੀ ਨਹੀਂ ਹੈਗਾ। ਕਿੱਲਾ ਛੱਡ ਕੇ ਬੂਟੇ, ਕਿੱਲਾ ਛੱਡ ਕੇ ਬੂਟੇ। ਤੇ ਆਪਾਂ ਨੇ ਐਤਕੀ ਉੱਧਰ ਲਾਏ ਆ, ਉਹ ਪਰਲੀ ਸਾਈਡ। ਉਹਦੇ ਬਾਅਦ ਹੁਣ ਆਪਾਂ ਨੇ ਉਹ ਖੇਤ ਲਾਉਣਾ ਉੱਪਰਲਾ, ਉਹ ਲਾਤਾ। ਉਹਦੇ ਬਾਅਦ ਫੇਰ ਵਾਰੀ ਆਉਣੀ ਆ ਉਹਦੇ ਨਾਲ ਵਾਲੇ ਦੀ, ਫੇਰ ਲਾਉਣਾ ਆਹ ਖੇਤ, ਫੇਰ ਲਾਉਣਾ ਆਹ ਖੇਤ। ਹਰੇਕ ਸਾਲ ਕਿੱਲਾ ਕਿੱਲਾ ਆਪਣਾ ਵਧੀ ਜਾਣਾ। ਉੱਧਰ ਪੱਟ ਹੋ ਜਾਣੇ ਆਪਣੇ ਫਿਰ।
ਪਿੰਡ ਕੰਨੀ?
ਹਾਂ, ਪਿੰਡ ਵੱਲ ਪੱਟ ਹੋ ਜਾਣੇ।
ਹੁਣ ਪੰਜ ਖੇਤ ਆਪਣੇ ਪਿੰਡ ਵਾਲੇ ਵੀ ਉਹ ਖੁੱਲ ਗਏ, ਸਿਆਦੇ ਨੂੰ ਛੱਡੂਗੇ ਅੱਜ ਨਾ ਕੱਲ ਨੂੰ।
ਵੱਢ ਹੋ ਗਈ ਇੱਧਰ ਵੀ।
ਉੱਧਰ ਵੀ ਖੇਤ ਖਾਲੀ ਹੋ ਗਏ ਹੁਣ।
ਕਿਹੜੇ?
ਕਬੈਨਾ ਤੇ ਇੱਧਰ ਆਪਣੇ ਕੰਨੀ ਪਈ ਕੋ ਸੂਏ ਕੋ।
ਉੱਧਰ ਸੂਏ ਕੋਲ, ਸੂਏ ਜੱਗੇ ਇਹਨਾਂ ਨੇ ਵਢਾਤੀ, ਉੱਧਰ ਉਹਨਾਂ ਨੇ ਵਢਾਤੀ, ਖੁੱਲੇ ਛੱਡਦੇ ਕਰਨੇ ਹੁਣ।
ਹਾਂ।
ਆਹ ਰਹਿ ਗਈ ਯਾਰ ਕਣਕ ਸਣੇ, ਇਹ ਆਪਾਂ ਕੱਲ੍ਹ ਹੀ ਵੱਢ ਲੂੰਗੇ। ਹੁਣ ਕੱਲ੍ਹ
ਹੂੰ ਹੂੰ
ਐਂ ਕਰੂੰਗੇ ਆਪਾਂ ਝਾੜ ਲੂੰਗੇ, ਖਾਣੇ ਜੋਗੀ ਹੋ ਗਈ।
ਨੂੰ ਨਹੀਂ ਪਰਸੋਂ। ਕਣਕ ਦਾ ਕੋਈ ਨਹੀਂ, ਇਹ ਵੀ ਵਿੱਚੇ ਟੁੱਕ ਦੇਣੀ।
ਕਣਕ ਤਾਂ ਸਮਾਂ ਤੇ ਵਧੀਆ ਆਪਾਂ ਵਿੱਚ ਪਵਾਉਂਦੇ ਆ।
ਕਣਕ ਪਾਉਂਦੀ ਇਹ ਤਾਂ ਕੋਈ ਟੁੱਕਦਾ ਨਹੀਂ ਵਿੱਚ। ਮੈਂ ਕਹਿੰਦਾ ਆਹ ਵੱਢਦੀ ਆ ਯਾਰ,
ਮਤਲਬ
ਉਹ ਤਾਂ ਵਿੱਚੇ ਲੱਗਿਆ ਦਾ ਕੁਤਰਨ ਮਸ਼ੀਨ ਵਾਲਾ।
ਕੌਣ ਕਾਹਨੂੰ
ਕਹਿ ਬਾਈ ਇਹ ਨਹੀਂ ਕਹਿੰਦਾ ਬਹੁਤ ਔਖਾ ਵਜਾਇਆ ਪਿਆ ਸੀ।
ਕਾਹਨੂੰ
ਕਹਿ ਰਹੇ ਬਿਨਾਂ ਤਾਂ ਅਸੀਂ ਕੱਖ ਦੇ ਨਹੀਂ ਕਹੇ।
ਇਹ ਨਾ ਬੀਜ ਘਟ ਗਿਆ, ਤੇ ਬੀਜ ਘਟ ਗਿਆ ਤਾਂ ਕਣਕ ਦਾ।
ਜਮਨ ਵੱਢਣ ਲੱਗੇ ਤੇ
ਤੇ ਮੈਂ ਉੱਥੇ ਜਵਾ ਬੀਜਿਆ ਜੀ, ਬਜ ਜਵੇ ਦਾ ਵਾਧਾ ਦਾ, ਮੈਂ ਕਿਹਾ ਇੱਕ ਕਿਆਰਾ ਜਵੇ ਦਾ ਹੀ ਬੀਜ ਦਈਏ,
ਚੱਲ ਨਾਲੇ ਕੰਮ ਆ ਗਿਆ।
ਨਾਲ ਪੱਕ ਗਿਆ।
ਗਲੇ ਘੋੜੇ ਸਰ ਗਏ, ਗਲੇ ਗਲੇ ਘੋੜੇ ਸਰ ਗਏ। ਕਿੱਥੇ ਪਹਿਲਾਂ ਹੱਥਾਂ ਨਾਲ ਵੱਢਿਆ ਕਰਦੇ ਤੇ ਕਣਕ
ਐ ਤਾਂ ਕਿ ਮੈਂ ਕਹਿੰਦਾ ਹੱਥਾਂ ਨਾਲ ਯਾਰਾ ਵੱਢ ਹੋਣੀ ਕਣਕ, ਹੱਥਾਂ ਨਾਲ ਯਾਰਾ ਵੱਢ ਹੋਣੀ।
ਹੱਥਾਂ ਵਾਲੀ ਆਪਣੇ ਤਾਂ ਹੱਥਾਂ ਦਾ ਹੀ ਸੀਜ਼ਨ ਜ਼ਿਆਦਾ।
ਬੂਟੇ ਕਰਕੇ ਹਨਾ।
ਬੂਟਾ ਹੀ ਤਾਂ ਦੇਖ, ਸਾਰੇ ਪਾਸੇ ਬੂਟਾ ਹੀ ਬੂਟਾ ਦਿਖਦਾ।
ਸਕੂਟਰੀ 'ਚ ਆ ਜਾਊਗਾ,
ਹੂੰ
ਜਹਾਜ਼ ਆ ਤਾਂ ਸਕੂਟਰੀ ਤੂੜੀ ਬੰਨ੍ਹਨੀ ਰਗਾ ਲੱਗ
ਮੈਂ ਕਹਿੰਦਾ ਹੋਰ ਉਹ ਕਰ ਲੈਂਦੇ, ਵੱਢ ਲੈਂਦੇ, ਰੇੜਾ ਲੈ ਆਏ ਹਨਾ।
ਵੱਢ ਲਾ ਫਿਰ। ਹਾਂ ਨਵੇੜੋ ਭਰਾਂ ਦੇ ਸਾਰਾ।
ਪੂਰਾ ਤੂੜੀ, ਪੂਰਾ ਤੂੜੀ ਬਣ, ਤੂੜੀ ਬਣ ਕੇ ਜਦੀ ਉਹ ਤਵੇ ਫਿਰ ਜਾਂਦੀ।
ਅੱਛਾ ਇੰਨੀ ਉੱਚੀ ਨਾ ਵੱਢ
ਉਹ ਥੱਲੇ ਮਿੱਟੀ ਆ
ਥੱਲੇ ਇਹਦਾ ਫਿਰ ਤੂੰ ਤਾਂ ਜ਼ਿਆਦਾ ਹੀ ਉੱਚੀ।
ਪਹਿਲੀ ਸਕੂਟਰੀ ਨਾ ਬਈ।
ਲੋ ਬਈ ਆਹ ਵਢਾ ਹੋ ਗਿਆ ਤੇ ਬਾਕੀ ਤਾਂ ਆਪਣੀ ਖੜੀ ਐ ਜੇ ਥੋੜੀ ਥੋੜੀ ਗਿਰੀ ਵੀ ਤੇ ਪਹਿਲਾਂ ਪਾਉਣ ਲੱਗੇ ਟੈਂਕ।
ਉਹ ਵਿੱਚ ਜਵਾ ਵੱਢਤਾ ਉਹਨੇ, ਵਿੱਚ ਜਵਾ ਵੱਢਿਆ, ਅਲੱਗ ਕੱਢ ਦੂੰਗੇ।
ਪੈਸੇ ਡਬਲ ਲੈ ਲੂੰਗਾ, ਕੱਟ ਪੱਟਣੀ ਹੋਣੀ।
ਉਹ ਕਹੀ ਕਿੱਥੇ, ਕਹੀ? ਆ ਵਿੱਚ ਵਿੱਚ ਮਾੜਾ ਮੋਟਾ ਕਿਤੇ ਗਿਰੀ ਹੋਈ ਕਣਕ, ਐਨ ਪੱਕੀ ਪਈ ਆ। ਇਹ ਬਾਈ ਜਿਹੜੀ ਸਿੱਧੀ ਕਣਕ ਦੀ ਨਾ, ਉਹ ਆ ਇਹ। ਤੁਸੀਂ ਦੇਖ ਲਓ, ਸਿੱਧੀ ਦਾ ਮੈਂ ਕਹਿੰਦਾ ਜ਼ਿਆਦਾ ਰਿਜ਼ਲਟ ਆ। ਚੱਕ ਲੈ, ਘੁੰਮ ਲਾ ਤੇ ਜਿੱਥੇ ਹੈਗਾ। ਹੁਣ ਜਿਹੜੀ ਨਹੀਂ ਚੱਕ ਹੁੰਦੀ, ਉਹ ਤਾਂ ਫਿਰ ਕਰਨੀ ਓ ਪੈਣੀ। ਨਾਲ ਦੀ ਨਾਲ ਘੁੰਮ ਹੋ ਰਿਹਾ। ਅੱਜ ਪੰਚ ਨਾਲ ਹੀ ਗਏ ਵੇ ਸਕੂਲ, ਅਜੇ ਤੱਕ ਆਏ ਤਾਂ ਹੈ ਨਹੀਂ। ਆਹ ਦੇਖਣਾ ਗੇਰੀ ਵੀ ਆ ਨਾ, ਸੂਰਾ ਸਾਰਾ ਨੇ ਇਹ ਵੱਢਣੀ।